ਜੀ ਬਹੁਤ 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 ਧੰਨਵਾਦ ਜੀ ਤੁਹਾਡਾ ਮੀਡੀਆ ਦਾ ਸਾਰਿਆਂ ਦਾ ਅੱਜ ਮੇਰੇ ਪਰਿਵਾਰ ਵਾਸਤੇ ਸ਼ਰੂਪਨੀ ਅਕਾਲੀ ਦਲ ਵਾਸਤੇ ਬੜੀ ਇਹ ਖੁਸ਼ੀ ਦਾ ਦਿਨ ਹੈ ਕਿ ਸਾਡੇ ਬੜੇ ਪਿਆਰੇ ਔਰ ਬੜੇ ਹੀ ਨਫੀਸ ਇਨਸਾਨ ਮੈਂ ਕਹਿੰਦਾ ਜਿਨ੍ਹਾਂ 'ਚ ਇਨਸਾਨੀਅਤ ਘਟ-ਘਟ ਕੇ ਭਰੀ ਹੈ ਐਡਵੋਕੇਟ ਰਕੇਸ਼ ਪ੍ਰਾਸ਼ਰ ਸਾਹਿਬ ਜਿਹੜੇ ਕੁਝ ਕਾਰਨਾ ਕਰਕੇ ਮੈਂ ਕਹੂੰਗਾ ਥੋੜਾ ਮਿਸਗਾਈਡ ਹੋ ਗਏ ਕੀ ਗੱਲ ਹੋਈ ਕਿ ਜਿਨ੍ਹਾਂ ਨੇ ਥੋੜੇ ਸਮੇਂ ਵਾਸਤੇ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਦਾ ਕਹਿ ਕੇ ਮੇਰੀ ਟੀਮ ਚੋਂ ਲਾਂਬੇ ਹੋਏ ਸਨ ਭਾਰਤੀ ਜਨਤਾ ਪਾਰਟੀ 'ਚ ਗਏ ਸਨ ਉਹਨਾਂ ਦੇ ਸੀਨੀਅਰ ਲੀਡਰ ਜਾਕੜ ਸਾਹਿਬ ਦੇ ਨਾਲ ਸ਼ਾਇਦ ਜੁਆਇਨਿੰਗ ਹੋਈ ਸੀ ਉਸ ਮੌਕੇ ਤੇ ਅੱਜ ਵਾਪਸੀ ਘਰ ਵਾਪਸੀ ਕਰ ਰਿਹਾ ਸੋ ਮੈਂ ਇਹਨਾਂ ਨੂੰ ਜਿੱਥੇ ਜੀ ਆਇਆਂ ਨੂੰ ਕਹਿੰਦਾ ਇਹਨਾਂ ਦੀਆਂ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਕਰਦਾ ਕਿਉਂਕਿ ਇਹ ਮੇਰੇ ਨਾਲ ਬੜੇ ਨੇੜੇ ਹੋ ਕੇ ਮੇਰੇ ਨਾਲ ਕੰਮ ਕੀਤਾ ਔਰ ਮੈਂ ਜਿਹੜੀ ਗੱਲ ਦੀ ਇਹਨਾਂ ਦੀ ਸ਼ਿਫਟ ਕਰਨਾ ਚਾਹੂੰਗਾ ਕਿ ਕੋਈ ਵਖਰੇਵੇਂ ਭਰਾਮਾਂ 'ਚ ਵੀ ਹੋ ਜਾਂਦੇ ਨੇ ਸਗੇ ਬਹੁਤ ਨੇੜ ਦੇ ਰਿਸ਼ਤੇ ਆ 'ਚ ਹੋ ਜਾਂਦੇ ਆ ਮਗਰ ਵੱਖ ਹੋ ਕੇ ਕੋਈ ਗੱਲ ਇਹਨਾਂ ਨੇ ਕੋਈ ਇਹੋ ਜਿਹੀ ਨਹੀਂ ਕੀਤੀ ਇੱਕ ਦੂਜੇ ਦੀ ਸ਼ਾਨ ਦੇ ਖਿਲਾਫ ਉਹ ਇੱਜ਼ਤ ਕਦਰ ਬਰਕਰਾਰ ਰੱਖੀ ਔਰ ਉਹੀ ਕਾਰਨ ਹੈ ਕਿ ਮੈਂ ਇਹਨਾਂ ਦੀ ਦਿਲੋਂ ਬੜੀ ਇੱਜ਼ਤ ਕਦਰ ਕਰਦਾ ਔਰ ਅੱਜ ਇਹਨਾਂ ਦੇ ਗ੍ਰਹਿ ਵਿਖੇ ਆ ਕੇ ਇਹਨਾਂ ਨੂੰ ਘਰ ਵਾਪਸੀ ਜੁਆਇਨਿੰਗ ਕਰਾ ਰਹੇ ਸੋ ਮੈਂ ਫਿਰ ਇਹਨਾਂ ਨੂੰ ਜੀਆ ਨੂੰ ਕਹਿਣਾ ਇਹਨਾਂ ਦਾ ਧੰਨਵਾਦ ਕਰਦਾ ਔਰ ਅੱਜ ਜੀ ਇਸ ਗੱਲ ਦਾ ਮੈਂ ਜ਼ਰੂਰ ਜ਼ਿਕਰ ਕਰਨਾ ਚਾਹੂੰਗਾ ਕਿ ਇੱਕ ਸਰਕਾਰ ਵੱਲੋਂ ਇੱਕ ਐਗਰੀਕਲਚਰ ਪਾਲਿਸੀ ਦਾ ਡਰਾਫਟ ਸਰਕੂਲੇਟ ਹੋਇਆ ਹੈ ਜਿਹੜਾ ਸੂਬੇ ਦੀ ਸਰਕਾਰ ਨੇ ਜਿਹਦਾ ਅਜ ਕਾਫੀ ਉਹਦੀ ਕਵਰੇਜ ਵੀ ਹੋਈ ਹੈ ਮੈਂ ਤਾਂ ਇਹ ਕਹਿ ਸਕਦਾ ਕਿ ਇਹ ਜਿਸ ਚੀਜ਼ ਦਾ ਮਾਨ ਸਾਹਿਬ ਨੂੰ ਬੜਾ ਸ਼ੌਕ ਰੱਖਦੇ ਆ ਅ ਨਵੀਂ ਸ਼ਰਾਬ ਪੁਰਾਣੀ ਬੋਤਲ ਚ ਇਸ ਪਾਲਿਸੀ ਚ ਕੁਝ ਇਹ ਜਾ ਨਹੀਂ ਹੈ ਜੀ ਦੇ ਨਾਲ ਕਿਸਾਨ ਖੁਦਕੁਸ਼ੀ ਰੁਕੂਗੀ ਇਸ ਪਾਲਿਸੀ ਚ ਇਹ ਜਾ ਕੁਝ ਨਹੀਂ ਹੈ ਜੀ ਦੇ ਨਾਲ ਡਾਈਵਰਸੀਫਿਕੇਸ਼ਨ ਨੂੰ ਵਾਦਾ ਮਿਲੂਗਾ ਇਸ ਪਾਲਿਸੀ ਚ ਇਹ ਜਾ ਕੁਝ ਨਹੀਂ ਹੈ ਜੀ ਦੇ ਨਾਲ ਜਿਹੜਾ ਗਰਾਊਂਡ ਵਾਟਰ ਹੈ ਜਿਹੜਾ ਬਹੁਤ ਥੱਲੇ ਜਾ ਰਿਹਾ ਹੈ ਕਈ ਬਲਾਕਸ ਕੇ ਪੈਡੀ ਕਲਟੀਵੇਸ਼ਨ ਕਰਨ ਤੋਂ ਰੋਕਿਆ ਗਿਆ ਉਹਦੇ ਚ ਕੋਈ ਤਬਦੀਲੀ ਆਉਗੀ ਇਹ ਗੱਲਾਂ ਉਹ ਨੇ ਜੇ ਤੁਸੀਂ ਪਿਛਲੀਆਂ 3-4 ਪਾਲਿਸੀ ਡਾਕੂਮੈਂਟਸ ਕੱਢੋ ਇਹ ਸਾਰਾ ਕੁਝ ਰੋਜ਼ ਜ਼ਿਕਰ ਹੋ ਰਿਹਾ ਅੱਜ 1 ਲੱਖ ਕਰੋੜ ਦੇ ਨੇੜੇ ਤੇੜੇ 90 ਹਜ਼ਾਰ ਕਰੋੜ ਦੇ ਨੇੜੇ ਤੇੜੇ ਕਿਸਾਨ ਕਰਜ਼ਾਈ ਆ ਇਹ ਫਿਗਰ ਕੈਪਟਨ ਅਮਰਿੰਦਰ ਸਿੰਘ ਵੇਲੇ ਵੀ ਆਈ ਸੀ ਔਰ ਉਸ ਵੇਲੇ ਵੀ ਬੜਾ ਜ਼ਿਕਰ ਕੀਤਾ ਗਿਆ ਸੀਗਾ ਜੀ ਅਸੀਂ ਫਾਰਮ ਲੋਨ ਵੇਵਰ ਕਰ ਰਹੇ ਸੀ ਕਿਸਾਨਾਂ ਦੇ ਕਰਜ਼ੇ ਮਾਫ਼ ਕਰ ਰਹੇ ਮਗਰ ਤੁਸੀਂ ਵੇਖਿਆ ਹੀ ਹੈ ਕਿ ਨਾ ਕਰਜੇ ਕਾਂਗਰਸ ਵੇਲੇ ਮਾਫ਼ ਹੋਏ ਨਾ ਉਹ ਖੁਦਕੁਸ਼ੀ ਰੁਕੀ ਔਰ ਅੱਜ ਵੀ ਉਹੀ ਚੀਜ਼ ਵੇਖਣ ਨੂੰ ਮਿਲੀ ਆ ਕਿ ਡਾਈਵਰਸੀਫਿਕੇਸ਼ਨ ਦੀ ਗੱਲ ਤਾਂ ਸਰਕਾਰ ਕਰ ਰਹੀ ਹੈ ਕੋਈ ਇੱਕ ਸਰਕਾਰ ਨਹੀਂ ਅਨੇਕਾ ਸਰਕਾਰਾਂ ਨੇ ਗੱਲ ਕੀਤੀ ਹੈ ਮਗਰ ਡਾਈਵਰਸੀਫਿਕੇਸ਼ਨ ਹੋ ਕਿਉਂ ਨਹੀਂ ਰਹੀ ਕਿਉਂਕਿ ਐਮਐਸਪੀ ਨਹੀਂ ਮਿਲਦਾ ਮੌਜੂਦਾ ਭਗਵੰਤ ਮਾਨ ਸਰਕਾਰ ਨੇ ਮੱਕੀ ਤੇ ਤੇ ਹੋਰ ਕਈ ਦਾਲਾਂ ਤੇ ਐਮਐਸਪੀ ਐਲਾਨੀ ਸੀ ਕੀ ਉਹ ਐਮਐਸਪੀ ਮਿਲੀ ਨਹੀਂ ਮਿਲੀ ਇਹਦਾ ਰੌਲਾ ਵਿਧਾਨ ਸਭਾ ਚ ਵੀ ਪਿਆ ਇਸ ਲਈ ਅੱਜ ਵੀ ਸਿਰਫ ਤੇ ਸਿਰਫ ਇੱਕ ਸ਼ਰਾਰਤ ਕੀਤੀ ਗਈ ਹੈ ਕਿਸਾਨਾਂ ਨਾਲ ਇਸ ਐਗਰੀਕਲਚਰ ਪਾਲਿਸੀ ਚ ਕਿਸਾਨ ਖੁਦਕੁਸ਼ੀ ਜਾ ਕਿਸਾਨ ਨੂੰ ਕਰਜ਼ਈ ਜਿਹੜਾ ਹੋ ਗਿਆ ਉਹਦਾ ਕਰਜ਼ਾ ਕਿਵੇਂ ਘਟਾ ਸਕਦੇ ਹੋ ਉਹਦੇ ਬਾਰੇ ਕੁਝ ਨਹੀਂ ਆਹ ਕਹਿੰਦੇ ਜੀ ਆਲਟਰੀ ਕਲਚਰਲ ਜਾਓ ਹੋਰ ਡਾਈਵਰਸੀਫਿਕੇਸ਼ਨ ਕਰੋ ਕੀ ਸਰਕਾਰ ਐਮਐਸਪੀ ਐਲਾਨ ਰਹੀ ਆ ਉਹਨਾਂ ਤੇ ਆਨਸਰ ਇਜ਼ ਨੋ ਹੁਣੇ ਹੁਣੇ ਹੀ ਹੁਣੇ ਇਹਨਾਂ ਨੇ ਡੀਜ਼ਲ ਤੇ ਬੈਟ ਵਧਾਇਆ ਗਵਾਂਢੀ ਸੁਪਿਆਂ ਨਾਲੋਂ ਡੀਜ਼ਲ ਹੋਰ ਮਹਿੰਗਾ ਕੀਤਾ ਇਹ ਜਿਹੜੀ ਇਨਪੁਟ ਕਾਸਟ ਨੇ ਉਹਦੇ ਪ੍ਰਾਈਸਸ ਵਾਧਰੀਆ ਨੇ ਆਉਟਪੁੱਟ ਕਾਸਟ ਤੇ ਪ੍ਰਾਈਸ ਮਿਲ ਨਹੀਂ ਰਹੀ ਐ ਇਸ ਲਈ ਇੱਕ ਫੇਲਡ ਐਗਰੀਕਲਚਰ ਪਾਲਿਸੀ ਲਿਆਇਆ ਜੀ ਤੇ ਸਿੱਟੇ ਵੀ ਜ਼ੀਰੋ ਨਿਕਲਨੇ ਫੇਲ ਨਿਕਲਨੇ ਆ ਲੋਕਾਂ ਨੂੰ ਕਿਸਾਨਾਂ ਨੂੰ ਖੇਤ ਮਜ਼ਦੂਰਾਂ ਨੂੰ ਇਹਦੇ ਨਾਲ ਕੋਈ ਭਲਾ ਨਹੀਂ ਹੋਣਾ ਔਰ ਨਾ ਖੇਤ ਮਜ਼ਦੂਰਾਂ ਦੀ ਕਰਜ਼ਾ ਮਾਫੀ ਦੀ ਮੌਜੂਦਾ ਪਾਲਿਸੀ 'ਚ ਕੋਈ ਜ਼ਿਕਰ ਹੋਇਆ ਤੁਹਾਡੇ ਕੋਈ ਸਵਾਲ ਜੀ ਦੇਖੋ ਸਭ ਕਲਿੱਕ ਤੁਸੀਂ ਰਿਪੋਰਟ ਕੀਤਾ ਸੀ ਜੀ ਹਾਂ ਜੀ ਤੋਟੇ ਜੀ ਸੁਤਰ ਕੀ ਬੋਲ ਰਿਹਾ ਟਰਟੇ ਨਹੀਂ ਦੇਖੋ ਮੈਂ ਸਭ ਤੋਂ ਪਹਿਲਾਂ ਤਾਂ ਭਗਵੰਤ ਮਾਨ ਸਾਹਿਬ ਦੀ ਮੈਂ ਇਹ ਚਾਹੂੰਗਾ ਅਰਦਾਸ ਕਰਾਂਗਾ ਕਿ ਉਹਨਾਂ ਦੀ ਸਿਹਤ ਤੰਦਰੁਸਤ ਹੋਵੇ ਸਿਹਤ ਜਾਪਤਾ ਹੋਵੇ ਔਰ ਮੈਂ ਕੋਈ ਕਿਸੇ ਮਜ਼ਾਕ ਦੇ ਰੂਪ ਚ ਯਕਨੀ ਕੀਤਾ ਸੀਗਾ ਇਹ ਬੜਾ ਸੀਰੀਅਸ ਇਸ਼ੂ ਹੈ ਚੀਫ ਮਿਨਿਸਟਰ ਸਾਹਿਬ ਨੂ ਅਪੋਲੋ ਹਸਪੀਟਲ 'ਚ ਇਲਾਜ ਵਾਸਤੇ ਲੈ ਕੇ ਗਏ ਆ ਇਹ ਫੈਕਟ ਹੈ ਮੇਰਾ ਚਿੰਤਾ ਸਿਰਫ ਇਹ ਇਸ ਲਈ ਹੋਈ ਕਿ ਇਸ ਗੱਲ ਨੂੰ ਇੰਨਾ ਸੀਕ੍ਰੀਟ ਕਿਉਂ ਰੱਖਿਆ ਜਾ ਰਿਹਾ ਔਰ ਫੈਕਟ ਆਫ ਦਾ ਮੈਟਰ ਇਹ ਕੱਲ ਹੋਇਆ ਕਿ ਜੇ ਤਾਂ ਚੀਫ ਮਿਨਿਸਟਰ ਸਾਹਿਬ ਉਹਨਾਂ ਦੀ ਮੀਡੀਆ ਟੀਮ ਜਿਵੇਂ ਹਰ ਚੀਜ਼ ਨੂੰ ਬੜੇ ਮਿੰਟੋ ਸਕਿੰਟਾਂ ਨਾਲ ਸ਼ੇਅਰ ਕਰਦੇ ਆ ਕਿ ਉਹ 8:00 ਵਜੇ ਉੱਠੇ ਜੀ 8:00 ਵਜੇ ਬਾਥਰੂਮ ਗਏ ਜੀ 8:00 ਵਜੇ ਬਾਹਰ ਆ ਗਏ ਜੀ 8:00 ਵਜੇ ਰੋਟੀ ਖਾਧੀ ਜੀ 8:00 ਵਜੇ ਆ ਹੋਇਆ ਜੇ ਸਾਰਾ ਕੁਝ ਸ਼ੇਅਰ ਕਰਦੇ ਜਾਂਦੇ ਤੇ ਸ਼ਾਇਦ ਮੈਨੂੰ ਸ਼ੇਅਰ ਕਰਨ ਦੀ ਲੋੜ ਨਹੀਂ ਪੈਣੀ ਸੀ ਚੀਫ ਮਿਨਿਸਟਰ ਸਾਹਿਬ ਦਾ ਇੱਕ ਦਿਨ ਦਾ ਪਹਿਲਾ ਜਿਹੜਾ ਨਿਊਜ਼ 18 ਚੈਨਲ ਹੈ ਜਿਹੜਾ ਕਾਫੀ ਚਿੰਤਿਤ ਰਹਿੰਦਾ ਮੁੱਖ ਮੰਤਰੀ ਸਾਹਿਬ ਬਾਰੇ ਔਰ ਮੁੱਖ ਮੰਤਰੀ ਸਾਹਿਬ ਦੀ ਹਰ ਮੂਵਮੈਂਟ ਨੂੰ ਬੜੀ ਬਰੀਕੀ ਨਾਲ ਵਿਖਾਉਂਦਾ ਪਤਾ ਨਹੀਂ ਕੱਲ ਦੁਪਹਿਰ ਦਾ ਕੀ ਛਪ ਸੰਗਿਆ ਦਾਸੀ ਦੀ ਰਿਹਾ ਕੁਝ ਉਹਨਾਂ ਬਾਰੇ ਪਰ ਮੈਨੂੰ ਤਾਂ ਚਿੰਤਾ ਹੋਈ ਕਿ ਇਹ ਵਾਇਜ਼ ਦੀ ਸਟੋਪ ਸੀਕਰਟ ਚੀਫ ਮਿਨਿਸਟਰ ਸਾਹਿਬ ਨੇ ਇੱਕ ਦਿਨ ਪਹਿਲਾਂ ਜੋ ਪੰਜਾਬ 'ਚ ਹੈਲਥ ਦੇ ਹਾਲਾਤ ਨੇ ਔਰ ਜੋ ਪੰਜਾਬ 'ਚ ਐਜੂਕੇਸ਼ਨ ਦੇ ਹਾਲਾਤ ਨੇ ਉਹਦੇ ਬਾਰੇ ਮੇਰੇ ਤੋਂ ਬਿਹਤਰ ਉਹਨਾਂ ਨੇ ਉਸ ਨੂੰ ਡਿਸਕ੍ਰਾਈਬ ਕੀਤਾ ਔਰ ਇਹ ਗੱਲ ਆਪ ਮੰਨੀ ਆ ਕਿ ਸਰਕਾਰੀ ਸਕੂਲ 'ਚ ਕੋਈ ਜਾ ਕੇ ਰਾਜੀ ਨਹੀਂ ਜੇ ਜਾਂਦਾ ਹੈ ਤੇ ਉਹ ਇਹ ਸੋਚ ਨਾਲ ਜਾਂਦਾ ਕਿ ਭਾਈ ਛੁੱਟੀ ਕਿਵੇਂ ਮਾਰਨੀ ਆ ਕਿਉਂਕਿ ਉਹਨੂੰ ਲੱਗਦਾ ਹੈ ਕਿ ਸ਼ਾਇਦ ਉੱਥੇ ਪੜ੍ਹਾਈ ਨਹੀਂ ਹੋ ਰਹੀ ਕਿ ਉਹਨੇ ਜਿਸ ਤਰੀਕੇ ਨਾਲ ਚੀਫ ਮਿਨਿਸਟਰ ਸਾਹਿਬ ਨੇ ਸਰਕਾਰੀ ਸਕੂਲਾਂ ਨੂੰ ਪੇਸ਼ ਕੀਤਾ ਪਹਿਲਾਂ ਤਾਂ ਮੈਂ ਇਹਦਾ ਇਹਨੂੰ ਸਮਝਦਾ ਆ ਆ ਕੰਡੈਮਨ ਇਟ ਔਰ ਮੈਂ ਇਹਨੂੰ ਜਿਹੜੇ ਸਾਡੇ ਟੀਚਰ ਸਾਹਿਬਾਨ ਨੇ ਜਿਹੜੀ ਆਪਦੀ ਹੱਕੀ ਮੰਗਾਂ ਲਈ ਲੜਾਈ ਲਾੜੇ ਉਹਨਾਂ ਦਾ અપਮਾਨ ਸਮਝਦਾ। ਔਰ ਮੈਂ ਆਪੇ ਕਹਿੰਦਾ ਕਿ ਹਾਂ ਠੀਕ ਐ ਸੀ ਇਹ ਗੱਲ ਬਾਰ-ਬਾਰ ਫਲੈਗ ਕਰ ਰਹੇ ਆ ਕਿ ਜੋ ਐਜੂਕੇਸ਼ਨ ਇਨਫਰਾਸਟ੍ਰਕਚਰ ਦੇਣਾ ਚਾਹੀਦਾ ਸਾਡੇ ਅ ਅਧਿਆਪਕ ਸਾਹਿਬਾਨ ਨੂੰ ਉਹ ਨਹੀਂ ਮਿਲ ਰਿਹਾ। ਉਹਨਾਂ ਦੀ ਗੱਲ ਨਹੀਂ ਸੁਣੀ ਜਾ ਰਹੀ ਔਰ ਇਹੀ ਕਾਰਨ ਹੈ ਕਿ ਉਸ ਅਸਲੀਅਤ ਨੂੰ ਮੁੱਖ ਮੰਤਰੀ ਸਾਹਿਬ ਆਪ ਬਿਆਨ ਕਰ ਰਹੇ ਆ ਕਿ ਜੀ ਪਹਿਲਾਂ ਅਸੀਂ ਵੇਖਦੇ ਆ ਕਿ ਸਕੂਲ ਕਿਵੇਂ ਨਹੀਂ ਜਾਣਾ ਨਿੱਤਾ ਸਕੂਲ ਤੱਕ ਇਹ ਇੱਕ ਐਡਾ ਵੱਡਾ ਮੰਦਰ ਕੇਂਦਰ ਮੰਨਿਆ ਜਾਂਦਾ ਹੈ ਨੌਲੇਜ ਦਾ ਕਿ ਹਰ ਬੱਚਾ ਉੱਥੇ ਜਾ ਕੇ ਰਾਜੀ ਹੈ ਕਿਉਂਕਿ ਨੌਲੇਜ ਤੋਂ ਵੱਡਾ ਵੈਪਨ ਜਾਂ ਵੱਡੀ ਤਾਕਤ ਕੋਈ ਨਹੀਂ ਔਰ ਜੇ ਕੋਈ ਬੱਚਾ ਸਕੂਲ ਨਹੀਂ ਜਾਂਦਾ ਚਾਰਿਆ ਇਹ ਫੇਲਿਅਰ ਕਿਸ ਦਾ ਹੁਜੂਦ ਦਾ ਸਰਕਾਰ ਦਾ ਰਾਈਟ ਟੂ ਐਜੂਕੇਸ਼ਨ ਪਾਲਿਸੀ ਥੱਲੇ ਕਿੱਥੇ-ਕਿੱਥੇ ਲੋਕ ਸਰਕਾਰੀ ਸਕੂਲਾਂ 'ਚ ਪੜ ਕੇ ਔਰ ਵੱਡੀ ਗੱਲ ਮੈਂ ਸਮਝਦਾ ਕਿ ਇੱਕ ਵੱਡੀ ਗਿਣਤੀ ਆ ਲੱਖਾਂ ਲੋਕ ਬੱਚੇ ਸਰਕਾਰੀ ਸਕੂਲ ਚ ਪੜਦੇ ਆ ਚੀਫ ਮਿਨਿਸਟਰ ਸਾਹਿਬ ਦਾ ਜਿਹੜਾ ਲਹਾਜਾ ਸੀ ਸਰਕਾਰੀ ਸਕੂਲਾਂ ਨੂੰ ਡਿਸਕ੍ਰਾਈਬ ਕਰਨ ਦਾ ਕੀ ਇਹਦੇ ਨਾਲ ਇਨਰੋਲਮੈਂਟ ਵਧੂਗੀ ਕੀ ਘਟੂਗੀ ਕੀ ਇਹਦੇ ਨਾਲ ਅਧਿਆਪਕ ਸਹਿਬਾਨ ਜਾਂ ਸਕੂਲ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਵੀ ਬੀ ਮੋਰਲਾਈਜ਼ ਹੋਊਗਾ ਕਿ ਉਹਨਾਂ ਦਾ ਮੋਰਲ ਵਧੂਗਾ ਇਹ ਬਹੁਤ ਸੀਰੀਅਸ ਸਵਾਲ ਨੇ ਔਰ ਫਿਰ ਕਹਿੰਦੇ ਜਦ ਅਸੀਂ ਸਕੂਲ ਚਲੇ ਜਾਂਦੇ ਆ ਫਿਰ ਅਸੀਂ ਇਹ ਵੇਖਦੇ ਆ ਕਿ ਕੰਦ ਟੱਪ ਕੇ ਕਿਵੇਂ ਭਜਣਾ ਹੁੰਦਾ ਤੇ ਦੋ ਚਾਰ ਹੋਰ ਨਿਆਣੇ ਕਿਵੇਂ ਇਹ ਚ ਕੰਮ ਚ ਜੋੜਨੇ ਪੈਂਦੇ ਮੈਂ ਤਾਂ ਹੈਰਾਨ ਹੋ ਗਿਆ ਕਿ ਆਪ ਵੀ ਇਹੀ ਜੀ ਗੱਲ ਦੱਸ ਕੇ ਹੱਸਦੇ ਸਨ ਤੇ ਪੁੱਛਣ ਵਾਲਾ ਵੀ ਹੈਰਾਨ ਪਰੇਸ਼ਾਨ ਔਰ ਅੱਗੇ ਉਹਨੇ ਕਿਹਾ ਕਿ ਤਾਂ ਹਮ ਤੋ ਡੁੱਬੇਗੇ ਤੇਰੇ ਕੋ ਵੀ ਲੈ ਡੁੱਬੇਗੇ ਛਨਮ ਉਹ ਬਹਿ ਜੀਆ ਗੱਲਾਂ ਕਾਹ ਕਰਦਾ ਸੀ ਕਿ ਮੈਂ ਉਹ ਤੋਂ ਹੀ ਹਿਸਾਬ ਲਾ ਲਿਆ ਤੇ ਡੁੱਬਦਾ ਪੰਜਾਬ ਵੀ ਰਿਹਾ ਲੋਨ ਆਰਡਰ ਦੇ ਹਾਲਾਤ ਵੇਖ ਲੋ ਹਰ ਚੀਜ਼ ਦੇ ਰਾਤ ਵੇਖ ਲੋ ਮਗਰ ਇੱਕ ਤਾਂ ਉਹਨਾਂ ਨੇ ਆਪ ਦੀ ਐਜੂਕੇਸ਼ਨ ਦੀ ਪੋਲ ਖੋਲੀ ਜਿਹੜੀ ਗੱਲ ਆਪੋਜੀਸ਼ਨ ਕਰਦੀ ਸੀ ਉਹ ਤੇ ਮੋਹਰ ਲਾਈ ਜਿਹੜੀ ਗੱਲ ਦਾ ਰੌਲਾ ਅਧਿਆਪਕ ਸਹਿਬਾਨ ਪਾਉਂਦੇ ਉਸ ਗੱਲ ਤੇ ਮੋਹਰ ਲਾਈ ਦੂਜੀ ਗੱਲ ਦੇਖੋ ਕੱਲ ਜਦ ਉਹਨਾਂ ਦੀ ਸਿਹਤ ਇਹ ਤਾਂ ਮਗਰਲਾ ਮੇਰਾ ਵੀ ਚਰਚਾ ਦਾ ਵਿਸ਼ਾ ਬਣ ਰਿਹਾ ਕਿ ਸਿਹਤ ਵਿਗੜੀ ਐ ਵਿਗੜੀ ਕਿਉਂ ਵਗੜਨ ਦਾ ਕਾਰਨ ਬੜਾ ਸਿੰਪਲ ਐ ਕਿ ਜੇ ਬਾਦ ਤੋਂ ਹੱਦ ਤੋਂ ਵੱਧ ਤੁਸੀਂ ਪਕਸ਼ੇਕ ਲਾ ਲਓ ਨਾ ਤੇ ਉੱਤੇ ਥੱਲੇ ਬੋਤਲ ਦੇ ਥੱਲੇ ਲਿਖਿਆ ਹੁੰਦਾ ਕਿ ਸ਼ਰਾਬ ਪੀਣੀ ਸਿਹਤ ਲਈ ਹਾਨੀਕਾਰਕ ਹੈ ਜਿੰਜੂਰੀਅਸ ਟੂ ਵੈਲ ਹੁਣ ਤੁਸੀਂ ਹਟੋ ਨਾ ਟਲੋ ਨਾ ਮੰਨਾ ਵੇ ਇੱਕ ਦਿਨ ਪਹਿਲਾਂ ਦੀ న్యూਸ 18 ਤੇ ਜੀ ਵੀ ਸਰੂਰ ਚ ਵੇਖੀ ਸਾਰਿਆਂ ਨੇ ਇੰਟਰਵਿਊ ਉਹ ਝੜੀ ਲੱਗੀ ਸੀ ਕੱਲ ਕਹਿੰਦੇ ਜਹਾਜ਼ ਤੇ ਆਏ ਆ ਦਿੱਲੀੋਂ ਜਹਾਜ਼ ਤੇ ਕਿੰਨਾ ਦਾ ਆਸਡੀ ਨਾਲ ਸੀ ਸ਼ੁਕਵੀਰ ਮੈਂ ਤੁਹਾਨੂੰ ਇਹ ਨਾ ਦੱਸ ਰਿਹਾ ਉਹਨੂੰ ਵੀ ਪੈਗ ਲਵਾਏ ਕਹਿੰਦੇ ਆਪ ਵੀ ਜਹਾਜ਼ ਤੇ ਪੈਗ ਲਾਏ ਪਹਿਲਾ ਮੁੱਖ ਮੰਤਰੀ ਹੈ ਵੈਸੇ ਹੈ ਬਦਲਾ ਵੀ ਇਟਾ ਮਤਲਬ ਭੁੱਕ ਖਲਾਰਦੇ ਆ ਪੈਗ ਦੀ ਕਿ ਕਈ ਵਾਰੀ ਗੱਡੀ ਚ ਲਾਉਣਾ ਸ਼ੁਰੂ ਕਰਦੇ ਨੇ ਸੀਐਮ ਦਾ ਕਾਫਲਾ ਜਾ ਰਿਹਾ ਹੁੰਦਾ ਤੇ ਗੱਡੀਆਂ ਹੌਲੀ ਹੋ ਜਾਂਦੀਆਂ ਤੇ ਪੈਗ ਲੱਗਣੇ ਸ਼ੁਰੂ ਹੋ ਜਾਂਦੇ ਚਲੋ ਹਰੇਕ ਦੀ ਆਪ ਦੀ ਆਦਤ ਹੈ ਕੀ ਕਰ ਸਕਦੇ ਆ ਮਗਰ ਕੱਲ ਹੋਇਆ ਕੀ ਹੈ ਕਿ ਕੱਲ ਪੈਗ ਜਾਹ ਚ ਲੱਗੇ ਜਿਸ ਇਜ਼ ਨੋਟ ਅਲੌਡ ਇਹ ਕਿੰਨੀ ਗਲ ਕੰਮ ਹੋਇਆ ਫਿਰ ਇਹ ਉੱਤਰ ਦੇ ਸਾਰ ਗੱਡੀ ਤੇ ਜਹਾਜ਼ ਦੇ ਵਿੱਚ ਜਿਹੜੇ ਟਾਰਮੈਕ ਕੰਨੇ ਜਿਹਨੂੰ ਅਸੀਂ ਜਿੱਥੇ ਜਹਾਜ਼ ਖਲੋਂਦਾ ਉਥੇ ਡਿੱਗੇ ਨੇ ਪਰ ਫਟਾਫਟ ਸੀਐਮ ਸਿਕਿਉਰਿਟੀ ਨੇ ਇਹਨਾਂ ਨੂੰ ਉਠਾ ਕੇ ਗੱਡੀ 'ਚ ਬਿਠਾ ਲਿਆ ਫਿਰ ਇਹਨਾਂ ਨੂੰ ਲੈ ਕੇ ਘਰੇ ਗਏ ਉਥੇ ਜੋ ਮੇਰੇ ਕੋਲ ਖਬਰ ਆਈ ਹੈ ਕਿ ਬਲੱਡ ਪ੍ਰੈਸ਼ਰ ਵੀ ਨਹੀਂ ਠੀਕ ਸੀ ਕੋਈ ਕਹਿੰਦਾ ਗਲੂਕੋਜ਼ ਲੱਗਿਆ ਨਹੀਂ ਹੋਇਆ ਮਗਰ ਆਬਵੀਅਸਲੀ ਰਗੜੇ ਰੁਗੜੇ ਲੱਗੇ ਸੀ ਤੇ ਇੱਕ ਦਮ ਜੇ ਮੈਟਰ ਸੀਰੀਅਸ ਨਹੀਂ ਸੀ ਤੇ ਇੱਥੇ ਆਮ ਆਦਮੀ ਕਲੀਨਿਕ 'ਚ ਇਲਾਜ ਹੋ ਜਾਂਦਾ ਜਿਹਦਾ ਇੰਨਾ ਜ਼ਿਕਰ ਕਰਦੇ ਪਤਾ ਨਹੀਂ ਕਿੰਨੇ ਖੋਲ੍ਹਿਆ 700 ਕਹਿੰਦੇ ਕਰੋੜਾਂ ਦਾ ਇਲਾਜ ਕੀਤਾ ਬਲਬੀਰ ਛੋਰੀ ਤੁਹਾਡੇ ਇੱਥੋਂ ਪਟਿਆਲੇ ਦੇ ਵਜੀਰ ਆ ਰੋਜ਼ ਹੀ ਦੱਸਦੇ ਆ ਤੇ ਫੋਨ ਕਰ ਦਿੰਦੇ ਆਮ ਆਦਮੀ ਕਲੀਨਿਕ 'ala ਇਲਾਜ ਕਰਦਾ ਮਗਰ ਬਿਮਾਰੀ ਐਡੀ ਗੰਭੀਰ ਸੀ ਇਹ ਡਾਕਟਰ ਨੇ ਤਾਂ ਬਾਹਰ ਆ ਕੇ ਦੱਸ ਦੇਣਾ ਸੀਗਾ ਕਿ ਸੀਐਮ ਸਾਹਿਬ ਨੂੰ ਹੋਇਆ ਜਿਆਦਾ ਕੁਝ ਨਹੀਂ ਵੱਧ ਖਾਦੀ ਪੀਤੀ ਤੇ ਡਿੱਗ ਗਏ ਉਹਦਾ ਰੌਲਾ ਪੈ ਜਾਣਾ ਸੀ ਤੇ ਆਪ ਹੀ ਹੈਲਥ ਪ੍ਰਣਾਲੀ ਦਾ ਵੀ ਪੋਲ ਖੋਲਤੀ ਕਿ ਉਹਨਾਂ ਨੂੰ ਨਾਲ ਦੀ ਨਾਲ ਵਾਪਸ ਚਾਰਟਰ ਜਹਾਜ਼ ਤੇ ਤੁਸੀਂ ਵੇਖੋ ਪੰਜਾਬ ਦਾ ਪੈਸਾ ਕਾਦੇ ਲਈ ਖਰਚ ਹੋ ਰਿਹਾ ਹੈ ਲੋਕਾਂ ਨੂੰ ਤਨਖਾਹ ਨਹੀਂ ਮਿਲ ਰਹੀ ਸਮੇਂ ਨਾਲ ਤਨਖਾਹਾਂ ਲੇਟ ਨੇ ਪ੍ਰਾਣੀ ਪੈਨਸ਼ਨ ਬਾਹਰ ਨਹੀਂ ਹੋ ਰਹੀ ਟੀਏ ਡੀਏ ਨਹੀਂ ਮਿਲ ਰਿਹਾ ਲੋਕਾਂ ਦੇ ਬੋਝ ਪਾਇਆ ਜਾ ਰਿਹਾ ਤੇ ਸੀਐਮ ਸਾਹਿਬ ਚਾਰਟਰ 'ਚ ਆਉਂਦੇ ਆ ਤੇ ਫਿਰ ਚਾਰਟਰ 'ਚ ਉਹਨਾਂ ਨੂੰ 2 ਘੰਟਿਆਂ ਬਾਅਦ ਵਾਪਸ ਲੈ ਕੇ ਜਾਂਦੇ ਔਰ ਫਿਰ ਉਹਨਾਂ ਨੂੰ ਦਿੱਲੀ ਲੈ ਕੇ ਗਏ ਆ ਔਰ ਦਿੱਲੀ ਆ ਜੋ ਉਹ ਅਪੋਲੋ ਹਸਪਤਾਲ 'ਚ ਉਹਨਾਂ ਦਾ ਅਲਾਜ ਚੱਲ ਰਿਹਾ ਤੋਂ ਨੂੰ ਆ ਕੇ ਕਹਿਣਗੇ ਕਿ ਸਾਡਾ ਪੂਰਾ ਬਾਡੀ ਦਾ ਸਕੈਨ ਹੋਇਆ ਪਤਾ ਨਹੀਂ ਇੱਕਦਮ ਚੱਕਰ ਆਏ ਮਗਰ ਤੁਸੀਂ ਕਹੇ ਨੂੰ ਪੀ ਲਿਓ ਜਿਹੜਾ ਵੱਧ ਪੈਗ ਲਾਉਂਦਾ ਉਹਨੂੰ ਵੀ ਚੱਕਰ ਇੱਕਦامی ਆਉਂਦੇ ਆ ਸਰ ਤੁਸੀਂ ਮੁੱਖ ਮੰਤਰੀ ਦਫਤਰ ਜਿਹੜਾ ਇਸ ਖਬਰ ਨੂੰ ਖੰਡਨ ਕਰ ਰਿਹਾ ਹੈਗਾ ਜੀ ਉਹ ਕਹਿੰਦਾ ਕਿ ਇਹ ਅਫਵਾਹ ਫਲਾਈ ਜਾ ਰਹੀ ਹੈ ਮੁੱਖ ਮੰਤਰੀ ਦੀ ਛਵੀ ਨੂੰ ਟਾ ਲਾਉਣ ਦੀ ਕੋਸ਼ਿਸ਼ ਹੈ ਉਹ ਮੁੱਖ ਮੰਤਰੀ ਜਿਹੜਾ ਟਾਟਾ ਛਵੀ ਹੋਵੇ ਤੇ ਟਾ ਲੱਗੇ ਜਰਮਨੀ ਦੇ ਜਹਾਜ਼ ਤੋਂ ਡਿੱਗੇ ਸੰ ਕਿ ਨਹੀਂ ਡਿੱਗੇ ਸੰ ਡਿਸਾਈਨਮੈਂਟ ਮਜਾਕ ਬਣਾਇਆ ਫਿਰ ਉਹ ਜਿਹੜਾ ਇੱਕ ਤੁਹਾਡੇ ਪੱਤਰਕਾਰਾਂ ਦੇ ਸੰਮੇਲਨ 'ਚ ਗਏ ਸੀ ਚੰਡੀਗੜ੍ਹ ਪ੍ਰੈਸ ਕਲੱਬ 'ਚ ਗੱਡੀ 'ਤੇ ਬੁੜਕ ਕੇ ਛਾਲ ਮਾਰੀ ਸੀ ਕਿ ਨਹੀਂ ਮਾਰੀ ਸੀ ਮਗਰ ਉਹ ਵਿਸ਼ਾਲ ਅੰਗਰੇਜ਼ ਸਰ ਕੇ ਨਾਲ ਹੀ ਸਨ ਹੋਰ ਵੀ ਸੀ ਕਈ ਮਾਤਾ ਪੱਤਰਕਾਰ ਵੀ ਤਾਂ ਤੁ ਜਦੋਂ ਮਗਰ ਮਗਰ ਲਈ ਗੱਡੀ 'ਤੇ ਪਿੱਛੋਂ ਪਾਸਿਓਂ ਕੱਢਿਆ ਤੇ ਉਦੋਂ ਨਾ ਢਾਹ ਲੱਗੀ ਜਰਮਨੀ ਦੇ ਜਹਾਜ਼ 'ਤੇ ਨਹੀਂ ਚੜਨ ਦਿੱਤਾ ਉਦੋਂ ਨਾ ਢਾਹ ਲੱਗੀ ਜਦੋਂ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜੀ ਦੀ ਹਾਜ਼ਰੀ 'ਚ ਚਲੇ ਕੇ ਸ਼ਰਾਬ ਪੀ ਕੇ ਉਹ ਲੋਕਾਂ ਨੇ ਦੌੜਾ ਲਵਾਈਆਂ ਉਦੋਂ ਨਾ ਢਾਹ ਲੱਗੀ ਹੁਣ ਅਸੀਂ ਜੇ ਚਿੰਤਾ ਪ੍ਰਗਟ ਕਰ ਰਹੇ ਆ ਦੇਖੋ ਮੈਂ ਬਾਰ ਬਾਰ ਕਹਿੰਦਾ ਮਜ਼ਾਕ ਦਾ ਵਿਸ਼ਾ ਨਹੀਂ ਆਈ ਵਿਸ਼ਮ ਵੈਲ ਆਈ ਵਿਸ਼ਮ ਗੁੱਡ ਰਿਕਵਰੀ ਉਹਨੇ ਕਾ ਨਿਆਣਾ ਬਟ ਐਟ ਦ ਸੇਮ ਟਾਈਮ ਪੰਜਾਬ ਤੇ ਪੌਣੇ 4 ਲੱਖ ਕਰੋੜ ਦਾ ਕਰਜ਼ਾਈ ਪੰਜਾਬ ਹੋ ਗਿਆ ਕੀ ਚੀਫ ਮਿਨਿਸਟਰ ਨੂੰ ਇਹ ਅਧਿਕਾਰ ਹੈ ਕਿ ਉਹ ਪ੍ਰਾਈਵੇਟ ਜਹਾਜ਼ਾਂ 'ਚ ਪਹਿਲੀ ਗੱਲ ਸ਼ਰਾਬ ਜਿਹੜੀ ਪੀਣੀ ਮਨਾ ਜਹਾਜ਼ ਤੇ ਤੁਸੀਂ ਸ਼ਰਾਬ ਪੀਓ ਕਿਉਂ ਕਾਰਵਾਈ ਨਹੀਂ ਕੀਤੀ ਇਹਦੇ ਲਈ ਕਾਨੂੰਨ ਵੱਖਰੇ ਨੇ ਫਿਰ ਜੇ ਤੁਸੀਂ ਡਿੱਗ ਗਏ ਤੇ ਦੱਸ ਦੇਣਾ ਸੀਗਾ ਦੋ ਤਿੰਨ ਚੈਲੰਜ ਹੈਗੇ ਜਿਹੜੇ ਮਿੰਟ-ਮਿੰਟ ਦੀ ਤੁਹਾਡੀ ਖਬਰ ਚਲਾਉਂਦੇ ਆ ਉਹਨਾਂ ਨੂੰ ਪਤਾ ਨਹੀਂ ਕੀ ਹੋਇਆ ਕੋਈ ਰੋਜ਼ਾਨਾ ਸਪੋਕਸਮੈਨ ਉਹ ਵੀ ਬੜੀ ਕਿਲੀ ਨਾਪਦਾ ਹੁੰਦਾ ਮੁੱਖ ਮੰਤਰੀ ਸਾਹਿਬ ਨੂੰ ਆਇਆ ਹੋ ਗਿਆ ਹੋ ਗਿਆ ਉਹ ਵੀ ਚੁੱਪ ਕਰ ਜਾਂਦੇ ਦੱਸ ਤਾਂ ਦਿਓ ਭਾਈ ਫਿਰ ਤੁਸੀਂ ਗਏ ਇਲਾਜ ਵਾਸਤੇ ਦਿੱਲੀ ਲੈ ਗਏ ਹੋ ਤੁਹਾਨੂੰ ਫਿਰ ਉੱਥੇ ਚੈਨਲ ਵਾਲੇ ਪਹੁੰਚੇ ਉਹਨਾਂ ਨੂੰ ਕਿਹਾ ਕਿ ਪਿੱਛੇ ਹਟ ਜਾਓ ਤੁਸੀਂ ਕਿਸੇ ਨੇ ਖਬਰ ਨਹੀਂ ਲਾਣੀ ਮੈਂ ਹੁਣ ਚੈਨਲ ਦਾ ਨਾਮ ਲਮਾ ਜਿਹਨਾਂ ਦੇ ਮਾਲਕਾਂ ਨੂੰ ਫੋਨ ਗਿਆ ਮੈਨੂੰ ਆਪ ਉਹ ਵਿਚਾਰੇ ਦੱਸੀ ਜਾਂਦੇ ਯਾਰ ਸਾਨੂੰ ਬੜੇ ਦਬਕੇ ਬਾਜ ਰਹੇ ਮੈਂ ਫਿਰ ਕਿਉਂ ਡਰਦੇ ਕਿਉਂ ਡਰਦੇ ਤਾਂ ਨਹੀਂ ਇਸ਼ਤਿਹਾਰ ਬੰਦ ਹੋ ਜਾਂਦਾ ਮੈਂ ਤਾਂ ਜਮਾ ਸਹੀ ਗੱਲ ਕਰ ਰਿਹਾ ਇਸ ਲਈ ਮੈਨੂੰ ਇਹ ਗੱਲ ਤੇ ਨਹੀਂ ਉਹਨਾਂ ਨੂੰ ਵਿਚਾਰਿਆਂ ਨੂੰ ਸਿਹਤ ਜਾਪਤਾ ਹੋਵੇ ਮਗਰ ਪ੍ਰੋਬਲਮ ਜਿਹੜੀ ਆ ਨਾ ਉਹ ਹੈ ਵੱਧ ਖਾਣ ਪੀਣ ਦੀ ਉਹ ਤਾਂ ਭਾਈ ਇੱਥੇ ਉਹ ਲਾਉਣਾ ਪੈਣਾ ਉਹ ਮਾ ਫਲਰ ਮੋ ਫਲਰ ਮੂਹ ਤੇ ਨਹੀਂ ਤਾਂ ਕੰਮ ਹਟਣਾ ਨਹੀਂ ਤੇ ਪੰਜਾਬ ਦਾ ਕਦੇ ਲਈ ਖਰਚਾ ਕਰਾਈ ਜੰਨੇ ਉਹ ਜੇ ਪੁੱਠੇ ਸਿੱਦੇ ਕੰਮਦਾਰ ਨਾਲੇ ਇਹਦੇ ਨਾਲ ਹੀ ਐਜੂਕੇਸ਼ਨ ਦੀ ਤਾਂ ਉਹਨਾਂ ਨੇ ਇੱਕ ਦਿਨ ਪਹਿਲਾਂ ਹੀ ਪੋਲ ਖੋਲਤੀ ਸੀ ਮੁੱਖ ਮੰਤਰੀ ਸਾਹਿਬ ਨੇ ਵੈਸੇ ਤਾਂ ਹਰਜੋਤ ਬੈਂਚ ਨੇ ਵੀ ਖੋਲੀ ਆ ਕਿ 300 ਟੀਚਰ ਪ੍ਰਮੋਟ ਕੀਤਾ ਉਹਨਾਂ ਚੋਂ ਇੰਗਲਿਸ਼ ਜੀ ਪ੍ਰਮੋਟ ਕਰਦੇ ਇੰਗਲਿਸ਼ ਪੜਾਈ ਕਦੇ ਨਹੀਂ ਉਹਨਾਂ ਨੇ ਉਹਦਾ ਰੌਲਾ ਅੱਡ ਪੈਂਦਾ ਫਿਰਦਾ ਤੇ ਹੁਣ ਹੈਲਥ ਦੀ ਖੋਲਤੀ ਜੇ ਤੁਹਾਡਾ ਹੈਲਥ ਦਾ ਐਡਾ ਵਧੀਆ ਕੰਮ ਤੁਸੀਂ ਕੀਤਾ ਕਿ ਭਾਈ ਉੱਥੇ ਕਿਲੋਮੀਟਰ ਦੀ ਦੂਰੀ 'ਚ ਆਮ ਆਦਮੀ ਕਲੀਨਿਕ ਸੀ ਮੁੱਖ ਮੰਤਰੀ ਸਾਹਿਬ ਦਾ ਉੱਥੋਂ ਇਲਾਜ ਹੋ ਜਾਂਦਾ ਨਾਲੇ ਕੰਮ ਠੀਕ ਹੋ ਜਾਂਦਾ ਨਾਲੇ ਅਸੀਂ ਵੀ ਕਹਿੰਦੇ ਕਿ ਵਾਕੇ ਇਲਾਜ ਵਧੀਆ ਹੋ ਗਿਆ ਇਸ ਲਈ ਮੈਂ ਇੱਕ ਤਾਂ ਮੈਂ ਬਾਰ ਬਾਰ ਕਹਿੰਦਾ ਇਟਸ ਨਾਟ ਅ ਮੈਟਰ ਆਫ ਜੋਕ ਇਟ ਇਜ਼ ਅ ਮੈਟਰ ਆਫ ਕਨਸਰਨ ਕਿ ਉਹ ਛੇਤੀ ਤੋਂ ਛੇਤੀ ਠੀਕ ਹੋਣ ਮਗਰ ਐਟ ਦ ਸੇਮ ਟਾਈਮ ਕਿ ਇਹ ਜੀ ਫਜ਼ੂਲ ਖਰਚੀ ਔਰ ਕਾਨੂੰਨ ਨੂੰ ਤੋੜਨਾ ਮੈਂ ਉਹਦੀ ਜ਼ਰੂਰ ਉਹ ਉਹਨੂੰ ਕੰਡੈਮ ਕਰਦਾ ਕਿਉਂਕਿ ਉੱਥੇ ਜਾ ਕੇ ਤੁਹਾਨੂੰ ਵੀ ਪਤਾ ਕੋਲੋ ਚ ਕਿਸੇ ਨੂੰ ਨੇੜੇ ਲੱਗਣਦੇ ਰੇ ਮੈਂ ਮੈਂ ਫੋਟੋ ਦੇ ਦੂੰਗਾ ਉਹ ਵੀ ਆਉਂਗਾ ਪਹਿਲਾਂ ਇਹ ਇਹ ਨਾ ਕਰੇ ਫਿਰ ਮੈਂ ਦਵਾਂ ਕੱਲ ਵੀ ਜਦੋਂ ਜਹਾਜ਼ ਚ ਵਾਪਸ ਗਏ ਸੁਣ ਲਓ ਮੇਰੀ ਗੱਲ ਇਹਨਾਂ ਨਾਲ 8 10 ਕ ਬੰਦੇ ਸੀ ਉਹਨਾਂ ਦਸਾਂ ਚ ਇੱਕ ਇਹਨਾਂ ਦੀ ਧਰਮ ਪਤਨੀ ਜੀ ਸਨ ਇੱਕ ਇਹਨਾਂ ਦਾ ਬੇਟੀ ਸਨ ਇੱਕ ਬਲਕਾਰ ਸੌਸੀ ਸਤਨਾਮ ਸੌਸੀ ਜੇ ਚਾਹਣਗੇ ਤਾਂ ਮੈਂ ਸਾਰਿਆਂ ਦੇ ਨੋ ਦੱਸ ਦੂੰ ਮੇਰੀ ਖਬਰ ਕੱਚੀ ਨਹੀਂ ਕਿਉਂਕਿ ਮੈਂ ਕਨਸਰਨ ਆਂ ਔਰ ਵਿਰੋਧੀ ਧਿਰ ਚ ਆ ਮੇਰਾ ਕੰਮ ਹੈ ਧਿਆਨ ਰੱਖਣਾ ਕਨਸਰਨ ਸਰ ਬਾਗਟੌਰ ਹੋਰ ਹੱਥ ਚ ਲੱਗਦਾ ਨਹੀਂ ਕਿ ਅੱਜ ਦੀ ਜੀ ਦੀ ਪੰਜਾਬ ਦੀ ਕਹਿੰਦੇ ਚੱਕਰ ਹੀ ਉੱਥੋਂ ਪਿਆ ਤੇ ਦਿੱਲੀ ਦੇ ਸੀਐਮ ਨਾਲ ਵੀ ਰਿਲੇਟਡ ਹੈਗਾ ਇਸ ਟੀਚ ਨੂੰ ਲੱਗੇ ਚੱਕਰ ਚੱਕਰ ਹੀ ਕਹਿੰਦੇ ਉੱਥੋਂ ਸ਼ੁਰੂ ਹੋਇਆ ਜੀ ਜਾਣਾ ਚਪਾਲ ਵਾਸਤੇ ਸੀ న్యూਸ 18 ਵਾਸਤੇ ਪਹਿਲਾਂ ਖਬਰ ਦੇ ਦਿੱਤੀ ਕਿ ਦਿੱਲੀ ਚ ਕੇਜਰੀਵਾਲ ਸਾਹਿਬ ਕਹਿੰਦੇ ਮੈਂ ਅਸਤੀਫਾ ਦੇ ਰਿਹਾ ਤੂੰ ਵੀ ਦੇ ਦੀ ਉਹ ਪਤਾ ਨਹੀਂ ਉਹਦਾ ਉਹਦੇ ਗੰਮਚੀ ਕੰਮ ਕਿੱਲੀ ਨਾਪਦੀ ਤੇ ਉਹ ਕਿੱਲੀ ਵਾਦ ਨੱਪੀ ਜਾਂਦੀ ਤੁਹਾਨੂੰ ਪਤਾ ਹੈ ਜਦੋਂ ਜਿਹੜਾ ਨੱਪਦਾ ਉਹਨੂੰ ਪਤਾ ਕਿ ਫੇਰ ਅੰਦਾਜ਼ਾ ਨਹੀਂ ਰਹਿ ਲੈਂਦਾ ਗੰਮਚੀ ਦੱਬੀ ਆਏ ਕਿੱਲੀ ਪਹਿਲਾਂ ਉਧਰ ਦੱਬਤੀ ਚਪਾਲ ਚਲੇ ਗਏ ਫਿਰ ਉੱਥੋਂ ਦੱਬਦੇ ਦੱਬਦੇ ਚੰਡੀਗੜ੍ਹ ਆ ਕੇ ਤੇ ਬੁੜਕ ਕੇ ਉਹ ਡਿੱਗੇ ਉਹ ਤਾਂ ਮਸਲਾ ਕੋਈ ਨਹੀਂ ਬਟ ਖਬਰ ਇਹ ਹੈ ਕਿ ਸੀਐਮ ਸਾਹਿਬ ਨੂੰ ਬੜੀ ਛੇਤੀ ਕਹਿੰਦੇ ਹਟਾ ਦੇਣਾ ਸਾਡਾ ਤਾਂ ਨੁਕਸਾਨ ਹੋਣਾ ਜੀ ਪੰਜਾਬ ਦਾ ਐਕਸਾਈਜ਼ ਉਹਦੇ ਨਹੀਂ ਡਿੱਗ ਜਾਣਾ ਰੈਵਨਿਊ ਮੇਲਾ ਦਾ ਇੱਕਾਰੀ ਤਾਂ ਵਧੂ ਛਟਕੇ ਨਾਲ ਗਮ ਚ ਫਿਰ ਡਿੱਗ ਜੂ ਜਿਹੜੇ ਇਲਾਕੇ ਤੁਸੀਂ ਬੈਠੇ ਹੋ ਇੱਥੇ ਖੜਾ ਚ ਕਰੋੜਾਂ ਦਾ ਨੁਕਸਾਨ ਹੋਇਆ ਬਾਸ ਸਾਹਿਬ ਨੇ ਕਿਹਾ ਕਿ ਮੈਂ ਬੱਕਰੀ ਕੁੱਪੜੀ ਸਾਰਿਆਂ ਦਾ ਮੁਆਵਜ਼ਾ ਦਾਂਗਾ ਇਸ ਇਲਾਕੇ 'ਚ ਕਿਸੇ ਨੂੰ ਕੀ ਪਟਿਆਲੇ 'ਚ ਪੰਜਾਬ 'ਚ ਕਿਸੇ ਨੂੰ ਨਹੀਂ ਮਿਲਿਆ ਕਿੱਦਾਂ ਲਿਖਦੇ ਨੇ ਬਰਾਭਾ ਉਹ ਤਾਂ ਬਹੁਤ ਕੁਝ ਕਹਿੰਦਾ ਬੱਕਰੀ ਕੋ ਕੁੜੀ ਦਾ ਮੁਆਵਜ਼ਾ ਉਹਦੋਂ ਦਿੰਦਾ ਜਦੋਂ ਖਾਦੀ ਪੀਤੀ ਚ ਬੋਲਦਾ ਜਦੋਂ ਉਹਨੂੰ ਆ ਜਾਂਦੀ ਹੈ ਹੋਸ਼ ਫਿਰ ਨਾਲ ਉਹ ਚੇਤੇ ਆਉਂਦੀ ਹੈ ਬੱਕਰੀ ਨਾ ਆਉਂਦੀ ਹੈ ਕੁਕੜੀ ਨਾ ਹੁੰਦਾ ਕਿਸਾਨ ਮੈਂ ਬਾਤ ਸ਼ੁਰੂ ਹੀ ਗੱਲ ਐਗਰੀਕਲਚਰ ਪਾਲਿਸੀ ਤੋਂ ਕੀਤੀ ਹੈ ਜੀ ਪਟਿਆਲੇ ਦਾ ਸਾਥ ਜੀ ਸਾਹਿਬ ਇਹ ਚ ਮੈਂ ਇਹ ਇਹ ਬੜਾ ਦੇਖੋ ਮੈਂ ਇੱਕ ਗੱਲ 'ਚ ਇੱਜ਼ਤ ਕਰਦਾ ਕਿ ਇਹਨਾਂ ਦਾ ਐਮ.ਐਲ.ਏ. ਸਾਹਿਬ ਨੇ ਗੋਗੀ ਸਾਹਿਬ ਲੁਧਿਆਣੇ ਤੋਂ ਜਿਨ੍ਹਾਂ ਨੇ ਬੁੱਢਾ ਨਾਲੇ ਦਾ 325 ਸਾਲ ਹੋ ਗਏ ਜੀ ਨਹੀਂ ਪੱਥਰ ਰੱਖੇ ਨੂੰ ਉਹਨਾਂ ਨੇ ਆਪ ਜਾ ਕੇ ਨਹੀਂ ਪੱਥਰ ਭੰਨਣਾ ਸ਼ੁਰੂ ਕੀਤਾ ਪਟਿਆਲੇ ਦੀ ਵੀ ਉਹ ਤਸਵੀਰ ਆ ਮੈਂ ਤੁਹਾਨੂੰ ਕਹੀ ਨਹੀਂ ਪੱਥਰ ਇੱਥੇ ਭਗਵੰਤ ਸਾਨ ਸਾਹਿਬ ਦੇ ਦਿਵਾ ਦਿਖਾ ਦੂ ਜਿੱਥੇ ਇੱਕ ਦੀਵਾਨੀ ਦਾ ਕੇ ਕੰਮ ਨਹੀਂ ਹੋਇਆ ਅੱਜ ਪੰਜਾਬ ਦੀ ਸਾਰੀਆਂ ਲਿੰਕ ਰੋਡਾਂ ਟੁੱਟ ਗਈਆਂ ਨੇ ਬੁਰਾ ਹਾਲ ਕੀ ਰਿਪੇਅਰ ਹੋ ਰਹੀ ਹੈ ਅਨਸਰ ਇਜ਼ ਨੋ ਪੰਜਾਬ ਪੌਣੇ 4 ਲੱਖ ਕਰੋੜ ਦਾ ਕਰਜ਼ਾਈ ਹੋ ਗਿਆ ਡੀਜ਼ਲ ਪੈਟਰੋਲ ਤੁਸੀਂ ਸਭ ਤੋਂ ਮਹਿੰਗਾ ਕਰਤਾ ਛੋਟੇ ਕੋਲ ਫਾਈਨੈਂਸ਼ੀਅਲ ਐਮਰਜੈਂਸੀ ਵਾਲੇ ਹਾਲਾਤ ਨੇ ਮਗਰ ਮੁੱਖ ਮੰਤਰੀ ਜਿਹੜਾ ਆਮ ਆਦਮੀ ਦੀ ਸੀ ਸੀਗਾ ਉਹ ਜਾਹਤੇ ਜਾਂਦਾ ਹੈ ਜਾਹਤੇ ਆਉਂਦਾ ਹੈ ਔਰ ਜਾਹਦੀ ਦਰਬਾਰ ਤੋਂ ਰੱਜ ਕੇ ਕਰ ਰਿਹਾ ਜੇ ਜਹਾਜ ਕੋ ਤੇ ਉਹ ਵੀ ਦੱਸ ਦੇਣਾ ਉਹਦੀ ਫੋਟੋ ਮਖਾਵਾਂ ਕਿਹੜਾ ਜਹਾਜ ਸੀ ਤੁਸੀਂ ਫਿਰ ਮਹਿਸੂਸ ਕਰੋਗੇ ਕਿ ਯਾਰ ਮਜ਼ਾਕ ਬਣਿਆ ਪਿਆ ਇਹ ਮੁਝੇ ਪਤਾ ਹੈ ਕਿ ਦਿੱਲੀ ਦੇ ਵਿੱਚ ਹੁਣ ਸੀਐਮ ਚੇਂਜ ਕੀਤਾ ਹੈ ਔਰ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਨੈਤਿਕਤਾ ਹੁੰਦੀ ਹੈ ਸੁਖਵੀਰ ਬਾਦਲ ਅਸਤੀਫਾ ਦੇ ਕੇ ਸੀਰੇ ਕੱਲ ਤੱਕ ਸਰਪੇਸ਼ ਨਹੀਂ ਹੋਏ ਪਰ ਕੇਜਰੀਵਾਲ ਨੇ ਅਸਤੀਫਾ ਦਿੱਤਾ ਔਰ ਫੈਮਲੀ ਨੂੰ ਅੱਗੇ ਨਾ ਰੱਖ ਕੇ ਕਿਸੇ ਹੋਰ ਨੂੰ ਸੀਐਮ ਬਣਾਇਆ ਔਰ ਅੱਜ ਅਸ਼ਦੀ ਕਲੇਰ ਹਰਾਨ ਨੇ ਇਹ ਟਵੀਟ ਵੀ ਕੀਤਾ ਸੀ ਫੇਸਬੁੱਕ ਤੇ ਵੀ ਉਹਨਾਂ ਨੇ ਪਾਇਆ ਸੀ ਕਿ ਬਦਲਾਅ ਦੀ ਹਵਾ ਕੇਵਲ ਦਿੱਲੀ ਚ ਨਹੀਂ ਹੋਈ ਇਹ ਪੰਜਾਬ ਦੇ ਵਿੱਚ ਵੀ ਆ ਰਹੀ ਹੈ ਹੌਲੀ ਹੌਲੀ ਔਰ ਹੋ ਸਕਦਾ ਹੈ ਕਿ ਇੱਥੇ ਵੀ ਮੁੱਖ ਮੰਤਰੀ ਦੀ ਕੁਰਸੀ ਨੂੰ ਖਤਰਾ ਹੋਵੇ ਇਹ ਇਹ ਗੱਲ ਨਾ ਜੀ ਤੁਸੀਂ ਸ਼ਾਇਦ ਮੇਰੀ ਗੱਲ ਸੁਣੀ ਨਹੀਂ ਇਹ ਪੰਗਾ ਹੀ ਇਥੋਂ ਪਿਆ ਅਚਲ ਗੁਨੇਗਾਰੀ ਕੇਜਰੀਵਾਲ ਸਾਹਿਬ ਨੇ ਉਹਨਾਂ ਨੇ ਜਦ ਭਗਵੰਤ ਮਾਨ ਸਾਹਿਬ ਨੂੰ ਕਿਹਾ ਕਿ ਮੈਂ ਅਸਤੀਫਾ ਦੇ ਤਾ ਤੈਨੂੰ ਵੀ ਦੇਣਾ ਪੈਣਾ ਤੇ ਕਹਿੰਦੇ ਉਸ ਤੋਂ ਬਾਅਦ ਜਿਹੜੀ 8 ਪੀਐਮ ਤੋਂ ਬਾਅਦ ਵਾਲੀ ਕਹਾਣੀ ਸੀ ਉਹ 2 ਪੀਐਮ 'ਤੇ ਸ਼ੁਰੂ ਹੋ ਗਈ ਉਹ ਕਹਿੰਦੇ ਕਿ ਸੁਖਬੀਰ ਔਰ ਮੁੜ ਕੇ ਕੰਮ ਨਹੀਂ ਰੁਕਿਆ ਉਹ ਕਹਿੰਦੇ ਸੁਖਬੀਰ ਹਰੀ ਨੇ ਅਸਤੀਫਾ ਦੇ ਕੇ ਜਾ ਸਕਦੇ ਸੀ ਜੀ ਹਾਲੇ ਸੁਖਬੀਰ ਜੀ ਦਾ ਫਿਕਰ ਨਾ ਕਰੋ ਹਾਲੇ ਪਾਸ ਸਰਕਾਰ ਦਾ ਫਿਕਰ ਕਰੋ ਜਿਹੜਾ ਜੱਪ ਪੱਗੇ ਨੂੰ ਫੜੇ ਹੋ ਤੁਸੀਂ ਇਹ ਜਿਹੜਾ ਜਹਾਜ਼ ਉੱਟਦਾ ਫਿਰਦਾ ਨਾ ਪ੍ਰਾਈਵੇਟ ਦਾ ਖਰਚਾ ਤੁਸੀਂ ਵੀ ਦਿਨੇ ਪੈਣ ਜੀ ਤੁਸੀਂ ਥੋੜਾ ਧਿਆਨ ਰੱਖੋ ਇਨ੍ਹਾਂ ਗੱਲਾਂ ਦਾ ਸਰ ਇੱਕ ਮਾਲੀ ਨੂੰ ਜਿਹੜਾ ਕਿਟਿਆ ਗਿਆ ਜੀ ਵੇਖੋ ਮੈਂ ਭਾਵੇਂ ਮਾਲੀ ਸਾਹਿਬ ਦੀ ਸਾਡੀ ਆਪਸ ਕੋਈ ਐਡੀ ਸੁਰਸਰ ਰਲਦੀ ਨਹੀਂ ਮਗਰ ਮਾਲੀ ਸਾਹਿਬ ਨਾਲ ਵੀ ਜੋ ਹੋਇਆ ਮੈਂ ਉਸ ਨੂੰ ਕੰਡੈਮ ਵੀ ਕੀਤਾ ਔਰ ਮੈਂ ਮਹਿਸੂਸ ਕਰਦਾ ਕਿ ਇਹ ਐਮਰਜੈਂਸੀ ਜੋ ਇੰਦਰਾ ਗਾਂਧੀ ਨੇ ਲਾਈ ਸੀ ਉਹ ਐਮਰਜੈਂਸੀ ਵਾਲੇ ਹਾਲਾਤ ਹੋਣ ਨੇ ਉਸ ਬੰਦੇ ਨੂੰ ਇਹ ਹੀ ਨਹੀਂ ਪਤਾ ਕਿ ਮੇਰੇ ਤੇ ਪਰਚਾ ਕੀਆ ਉਹਨੂੰ ਮਿਸਲੀਡ ਕਰਕੇ ਥਾਣੇ ਲੈ ਕੇ ਗਏ ਫਿਰ ਉਹਨੂੰ ਅਰੈਸਟ ਕਰਤੀ ਆ ਉਹਦੀ ਗਲਤੀ ਸਿਰਫ ਇੰਨੀ ਹੈ ਕਿ ਉਹ ਬੜੀ ਹਿੰਮਤ ਨਾਲ ਆਪਦੀ ਗੱਲ ਭਗਵੰਤ ਮਾਨ ਦੇ ਖਿਲਾਫ ਰੱਖਦੇ ਜਿਹੜਾ ਵੀ ਭਗਵੰਤ ਮਾਨ ਦੇ ਖਿਲਾਫ ਗੱਲ ਕਰਦਾ ਉਹਤੇ ਕਾਰਵਾਈ ਤਾਂ ਨਿਸ਼ਚਿਤ ਹੀ ਆ ਹੁਣ ਮੈਂ ਜੇ ਆਪ ਦਾ ਕੰਸਰਨ ਵੀ ਦਿਖਾਇਆ ਤੁਹਾਨੂੰ ਕਿ ਭਾਈ ਇਹਨੂੰ ਇੰਨਾ ਪੈਗ ਨਹੀਂ ਲਾਉਣਾ ਚਾਹੀਦਾ ਕਿ ਮੇਰੇ ਤੇ ਵੀ ਕਾਰਵਾਈ ਹੋ ਸਕਦੀ ਮਗਰ ਅਸੀਂ ਠੀਠ ਠੀਠਾਂ ਚੋਂ ਆ ਸਾਨੂੰ ਨਹੀਂ ਕੋਈ ਫਰਕ ਮੈਂ ਜੋ ਗੱਲ ਕਹਿ ਰਿਹਾ ਸਹੀ ਕਹਿ ਰਿਹਾ ਔਰ ਆਊਟ ਆਫ ਕੰਸਰਨ ਕਹਿ ਰਿਹਾ ਕਿ ਸ਼ਾਇਦ ਹਟ ਜਾਣ ਮੇਰੇ ਕੰਸਰਨ ਰੇਜ਼ ਕੀਤੇ ਆ ਤੇ ਪੰਜਾਬ ਦਾ ਵੀ ਭਲਾ ਨਹੀਂ ਤਾਂ ਜੋ ਹਾਲਾਤ ਪੰਜਾਬ ਦੇ ਪੜੇ ਅੱਜ ਦੇਖੋ ਅੱਜ ਕੀ ਖਬਰ ਲੱਗੀ ਹੈ ਇੱਕ ਤਾਂ ਐਗਰੀਕਲਚਰ ਪਾਲਿਸੀ ਬਾਰੇ ਜਿਹੜਾ ਫੇਲ ਪਾਲਿਸੀ ਹੈ ਦੂਜੀ ਲਾਰੈਂਸ ਬਿਸ਼ਨੋਈ ਦੇ ਇੰਟਰਵਿਊ ਬਾਰੇ ਲੱਗੀ ਹੈ ਮੋਦੇ ਚ ਇਟਸ ਨਾਟ ਅ ਜੋਕ ਕਿ ਤੁਹਾਡਾ ਡੀਜੀਪੀ ਪੰਜਾਬ ਦਾ ਜਾ ਕੇ ਕਹਿ ਰਿਹਾ ਕਿ ਹਾਂ ਜਦੋਂ ਦਾ ਲਾਰੈਂਸ ਬਿਸ਼ਨੋਈ ਦਾ ਇਹ ਸਿੱਧੂ ਮੂਸੇ ਵਾਲੇ ਦਾ ਕੇਸ ਹੋਇਆ ਉਹਦਾ ਮਰਡਰ ਹੋਇਆ ਉਸ ਤੋਂ ਬਾਅਦ ਲਾਰੈਂਸ ਬਿਸ਼ਨੋਈ ਦੀ ਇੱਥੇ ਇੰਟਰਵਿਊ ਵੀ ਹੋਈ ਔਰ ਫਰੋਤੀਆਂ ਦੇ ਕੇਸ ਵੀ ਵਧੇ ਐਕਸਟੋਰਸ਼ਨ ਟਾਰਗੇਟ ਕਿਲਿੰਗ ਵਧੀਆ ਨੇ ਇਸ ਦੇ ਸੋ ਜੋ ਕਿ ਬੰਦਾ ਤੁਹਾਡੀ ਜੇਲ੍ਹ 'ਚ ਹੋਵੇ ਤੇ ਤੁਹਾਡੀ ਪੁਲਿਸ ਜਾ ਕੇ ਆਨਰੇਬਲ ਹਾਈ ਕੋਰਟ 'ਚ ਕਹਿ ਰਹੀ ਹੈ ਕਿ ਹਾਂ ਸਾਡੀ ਜੇਲ੍ਹਾਂ 'ਚ ਆਉਣ ਕਰਕੇ ਕੰਮ ਵੱਧ ਗਿਆ ਸਾਡੀ ਜੇਲ੍ਹਾਂ 'ਚ ਕੀ ਇਹ ਫੇਲੀਅਰ ਨਹੀਂ ਲਾਅ ਐਂਡ ਆਰਡਰ ਕਿਹਦਾ ਸਬਜੈਕਟ ਹੈ ਭਗਵੰਤ ਮਾਨ ਦਾ ਜੇਲ੍ਹ ਮਿਨਿਸਟਰ ਕੌਣ ਹੈ ਭਗਵੰਤ ਮਾਨ 43000 ਕਾਲਾਂ ਦੀ ਡਿਟੇਲ ਹਾਈ ਕੋਰਟ 'ਚ ਸਬਮਿਟ ਹੋਈ ਹੈ ਕਿ ਜਿਹੜੀਆਂ ਗਈਆਂ ਨੇ ਕੀ ਲਾਅ ਐਂਡ ਆਰਡਰ ਦੇ ਜੋ ਧੱਜੀਆਂ ਉਡਾਈਆਂ ਜਾ ਰਹੀਆਂ ਤੁਹਾਡੇ ਸਾਹਮਣੇ ਨੇ ਸੋ ਇਟ ਇਜ਼ ਅ ਮੈਟਰ ਆਫ ਸੀਰੀਅਸ ਕੰਸਰਨ ਜੋ ਕੁਝ ਹੋ ਰਿਹਾ ਔਰ ਇਹੀ ਕਾਰਨ ਹੈ ਕਿ ਕੇਜਰੀਵਾਲ ਸਾਹਿਬ ਨੇ ਕਿਹਾ ਕਿ ਜਿਹੜੀ ਦਿੱਲੀ ਸ਼ਰਾਬ ਘਟਾਲਾ ਪਾਲਸੀ ਹੈ ਉਹੀ ਪਾਲਸੀ ਪੰਜਾਬ ਦੀ ਹੈ ਤੇ ਤੂੰ ਵੀ ਲਾਂਬੇ ਹੋ ਜਾ ਕਿ ਮੈਲਾ ਦਾ ਪਾਲਸੀ ਦਾ ਅਸਰ ਹੀ ਸ਼ਰਾਬ ਇੱਥੇ ਹੋ ਗਿਆ ਕਿ ਗੱਲ ਰੌਲਾ ਤਾਂ ਸੀ ਸ਼ਰਾਬ ਘਟਾਲੇ ਦਾ ਇਹ ਆਪ ਹੀ ਛੇਬੰਤੇ ਹੋ ਗਿਆ ਚਲੋ ਆਪਸ ਵਿੱਚ ਮਤਭੇਦ ਖਲਾਤ ਕਿਵੇਂ ਥੋੜੀ ਕੋਈ ਗੱਲਬਾਤ ਹੋਈਏਗੀ ਉੱਥੇ ਕਿਸੇ ਨਾਲ ਵੀ ਹੋਣਾ ਤੁਸੀਂ ਆ ਮੇਰੇ ਨਾਲ ਕਰਦਾ ਗੱਲ ਕੀ ਦਿਨ ਆ ਭਗਵੰਤ ਨਾ ਜਗੋਰ ਨੇੜੇ ਦੇ ਨਾਲ ਨਹੀਂ ਉਹ ਦਿਨ ਸ਼ਾਮ ਸ਼ਾਮ ਜੇ ਨੂੰ ਗੱਲ ਹੋਣੀ ਹਲੇ ਤਾਂ ਲੱਥਣ ਢੀ ਆ ਹਾਂ ਹਲੇ ਕਿਤੋਂ ਗੱਲ ਹੋ ਜਾਣੀ ਨਹੀਂ ਸੁੱਤਰ ਤੁਹਾਡੇ ਤਾਂ ਕਾਫੀ ਸ਼ਾਕ ਬਨੇ ਸੁੱਤਰਾਂ ਉਹ ਤੋਂ ਕੋਈ ਖਬਰ ਨਹੀਂ ਉੱਥੇ ਜੀ ਪੂਰਾ ਬਾਡੀ ਸਕੈਨ ਚੱਲ ਰਿਹਾ ਅੱਛਾ ਤੁਹਾਨੂੰ ਲੰਮੀ ਸਾਰੀ ਬੁਲੇਟਿਨ ਪੇਸ਼ ਕੀਤੀ ਜਾਊਗੀ ਸ਼ਾਮ ਨੂੰ ਕੀ ਜੀ ਇਹਨੂੰ ਐ ਨੁਕਸ ਪਿਆ ਇਹਦੇ ਐ ਪਿਆ ਬਾਡੀ ਸਕੈਨ ਕਰਾਉਣਾ ਪਿਆ ਕਿ ਕੀ ਚੱਕਰ ਚੱਲਿਆ ਮਗਰ ਐਡੀ ਸੀਕਰੇਸੀ ਦੀ ਲੋੜ ਨਹੀਂ ਸੀ ਤੁਹਾਨੂੰ ਕਹਿੰਦੇ ਇਲਾਜ ਇੱਥੋਂ ਕਰਾਓ ਆਮ ਆਦਮੀ ਕਲੀਨਿਕ ਤੋਂ ਕਰਾਓ ਤੇ ਇਹਦਾ ਪੋਲੋ ਤੋਂ ਕਿਉਂ ਕਰਾਓ ਪ੍ਰਾਈਵੇਟ ਹਸਪੀਟਲ 'ਚ ਕਿਉਂ ਲਿਜਾਓ ਮਤਲਬ ਆਪ ਹੀ ਪੋਲ ਖੋਲ ਰੇ ਕਾਰਨ ਬੜਾ ਸਿੰਪਲ ਸੀ ਇੱਥੇ ਕਹੇ ਨਾ ਕਹੇ ਡਾਕਟਰ ਨੇ ਤੁਹਾਡੇ ਵਰਗੇ ਪੱਤਰਕਾਰ ਵੀਰ ਨੂੰ ਕਹਾਣੀ ਦੱਸਦੇ ਨਹੀਂ ਕਿ ਰੌਲਾ ਕੋਈ ਨਹੀਂ ਵਾਧ ਕਾਦੀ ਪੀਤੀ ਗਏ ਗੱਲ ਲਿਕੋਣ ਲਈ ਉਥੇ ਲੈ ਕੇ ਗਏ ਸਰ ਸੀਐਮ ਸਾਹਿਬ ਦੇ ਵੱਲੋਂ ਨਾ 26 ਜੀਰੀ ਲਵਾ ਦਿੱਤੀ ਗਈ ਸੀ ਕਿਸਾਨਾਂ ਨੂੰ ਕਹਿ ਕੇ 26 ਜੀਰੀ ਹਾਂਜੀ ਹਾਂਜੀ ਜਿਹੜੇ ਸੈਲਰ ਮਾਲਕ ਨੇ ਜੀ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ 100 26 ਜੀਰੀ ਲੈਣੀ ਲੇਗੀ ਤੇ ਕਿਸਾਨਾਂ ਦੀ ਫਸਲ ਸਿਰ ਤੇ ਹੈਗੀ ਕਿਵੇਂ ਦੇਖਦੇ ਹੋਗੇ ਕਿੰਨਾ ਕਿਉਂਕਿ ਕਿਸਾਨਾਂ ਨੂੰ ਅੱਗੇ ਕਾਫੀ ਪ੍ਰੋਬਲਮ ਆਉਣੀ ਹੈ ਤੇ ਸੈਲਰ ਮਾਲਕ ਮੰਨਣੋਂ ਤਿਆਰ ਨਹੀਂ ਹੈ ਕਿ ਕੋਈ ਥੋੜੀ ਪਾਰਟੀ ਦੇ ਵੱਲੋਂ ਇਸ ਬਾਰੇ ਨਹੀਂ ਦੇਖੋ ਕੰਮਣ ਦਾ ਬੜਾ ਵੱਡਾ ਫੇਲਿਅਰ ਹੈ ਜੀ ਦੇਖੋ ਜਿਹੜੀ ਚੀਜ਼ ਜਿਹੜੀ ਫਸਲ ਜਾਂ ਜਿਹੜੀ ਵੈਰਾਈਟੀ ਸ਼ਹਿਰਲਰ مالک ਲੈਣ ਤੋਂ ਇਨਕਾਰ ਕਰਿਓ ਕੋਈ ਅੱਜ ਰਾਤੂ ਰਾਤ ਤਨਕਾਰ ਕਰ ਨਹੀਂ ਰਿਓ ਤਾਂ ਪਹਿਲੇ ਹੀ ਪਬਲਿਕ ਡੋਮੇਨ 'ਚ ਇਹ ਗੰਮਣ ਦਾ ਬੜਾ ਵੱਡਾ ਫੇਲੀਅਰ ਹੈ ਲੈਪਸ ਹੈ ਔਰ ਮੈਂ ਬਾਰ-ਬਾਰ ਕਹਿ ਰਿਹਾ ਕਿ ਸਾਰੀ ਐਗਰੀਕਲਚਰ ਪ੍ਰਣਾਲੀ ਨੂੰ ਲੈ ਕੇ ਬੜਾ ਵੱਡਾ ਲੈਪਸ ਔਰ ਫੇਲੀਅਰ ਚੱਲ ਰਿਹਾ ਨਾ ਤਾਂ ਕਿਸਾਨ ਖੁਦਕੁਸ਼ੀ ਰੁਕ ਰਹੀ ਆ ਨਾ ਕਿਸਾਨ ਕਰਜ਼ਾਈ ਹੋਣ ਤੋਂ ਖੇਤ ਮਜ਼ਦੂਰ ਜਾਂ ਕਿਸਾਨ ਦੀ ਘਟੌਤੀ ਹੋ ਰਹੀ ਔਰ ਇਹ ਸਾਰੀ ਚੀਜ਼ਾਂ ਵਿਲ ਓਨਲੀ ਹੈਡ ਟੂ ਇਟ ਜੇ ਤੁਹਾਨੂੰ ਐਮਐਸਪੀ ਨਹੀਂ ਮਿਲਨੀ ਜਦੋਂ ਉਹਦੀ ਫਸਲ ਨਹੀਂ ਚੱਕੀ ਜਾਣੀ ਤੇ ਫਿਰ ਕੀ ਰਸਤਾ ਆਲਟਰਨੇਟਿਵ ਕਿਸਾਨ ਨੂੰ ਕੀ ਰੂਟ ਦੱਸਦਾ ਜਦੋਂ ਵੱਧ ਕਰਜਾਈ ਹੁੰਦਾ ਮਜੀਠੀਆ ਸਾਹਿਬ ਕੰਗਨਰ ਨਾਥ ਪਰਦੇ ਮਤਲਬ ਇੱਕ ਤੋਂ ਬਾਅਦ ਇੱਕ ਬਿਆਨ ਜਿਹੜੇ ਨੇ ਦਿੱਤੇ ਜਾ ਰਹੇ ਉਹ ਜਿੱਦ ਦਿਨ ਉਹਨਾਂ ਨੇ ਕਿਹਾ ਸੀਗਾ ਕਿ ਸੰਤ ਜੁਨੈਰਸ ਸਿੰਘ ਢੰਡਰ ਵਾਲੇ ਜਿਹੜੇ ਨੇ ਉਹ ਅੱਤਵਾਦੀ ਸੀਗੇ ਜੇ ਸੰਤ ਖੁੰਦੇ ਤਾਂ ਮੰਦਿਰ ਦੇ ਵਿੱਚ AK47 ਨਹੀਂ ਲੱਗ ਜਾਂਦੇ ਸੋ ਤੁਹਾਨੂੰ ਕੀ ਲੱਗਦਾ ਹੈ ਬਿਆਨ ਜਿਹੜੇ ਨੇ ਲਗਾਤਾ ਕੋਈ ਸਿਆਣੇ ਬੀਬੀ ਦਾ ਸਵਾਲ ਪੁੱਛੀ ਤਾਂ ਕੌਲੀਆਂ ਉਹਦਾ ਮੈਂ ਜਵਾਬ ਦੇਣ ਸਭ ਨੂੰ ਮੇਰੀ ਮੇਰੀ ਇੱਕ ਰਿਕਵੈਸਟ ਹੈ ਦੇਖੋ ਐਮਪੀ ਬਣ ਜਾਣਾ ਚਲੋ ਉੱਥੋਂ ਦੇ ਲੋਕਾਂ ਦਾ ਫੈਸਲਾ ਹੈ ਮਗਰ ਉਹਨਾਂ ਦੀ ਇੰਟੈਲੈਕਟ ਲੈਵਲ ਉਹਨਾਂ ਦੀ ਜੋ ਗੱਲਾਂ ਦੀ ਸੋਚਣ ਸ਼ਕਤੀ ਹੈ ਸਮਝ ਹੈ ਉਹ ਤਾਂ ਨਹੀਂ ਨਾ ਬਦਲ ਸਕਦੀ ਔਰ ਮੈਂ ਸਮਝਦਾ ਹਾਂ ਐਮਰਜੈਂਸੀ ਚ ਜੋ ਕੋਛੋ ਗਲਤ ਤਰੀਕੇ ਨਾਲ ਪੰਜਾਬ ਦੀ ਇਸ ਪਵਿੱਤਰ ਧਰਤੀ ਨੂੰ ਪੰਜ ਦਰਿਆਵਾਂ ਦੀ ਇਸ ਧਰਤੀ ਨੂੰ ਗੁਰੂਆਂ ਪੀਰਾਂ ਦੀ ਇਸ ਧਰਤੀ ਨੂੰ ਜਿਸ ਗਲ ਤਰੀਕੇ ਨਾਲ ਸਿੱਖਾਂ ਨੂੰ ਪੋਟਰੇ ਕੀਤਾ ਜਾ ਰਿਹਾ ਉਹ ਬਿਲਕੁਲ ਗਲਤ ਹੈ ਔਰ ਇਹਦੇ ਨਾਲ ਪੰਜਾਬ ਨੂੰ ਔਰ ਪੰਜਾਬੀਆਂ ਦੇ ਮਨ ਨੂੰ ਵੱਡੀ ਠੇਸ ਪਹੁੰਚਣੀ ਹੈ ਔਰ ਸੀਰੀਅਸ ਸੀਰੀਅਸ ਏਲੀਨೇಷਨ ਦਾ ਇਹਦੇ ਚ ਫਿਕਰ ਪੈ ਸਕਦਾ ਔਰ ਭਾਰਤੀ ਜਨਤਾ ਪਾਰਟੀ ਨੂੰ ਭਾਈ ਚਾਰ ਇੱਕ ਸਾਂਝ ਬਾਰਡਰ ਸਿਕਿਉਰਿਟੀ ਨੂੰ ਜੇ ਕੈਮ ਰੱਖਣਾ ਹੈ ਤੇ ਕੰਗਨਾ ਰਣੌਤ ਵਰਗੇ ਲੀਡਰਾਂ ਨੂੰ ਸੈਂਸਰ ਕਰਨਾ ਪੈਣਾ ਉਹਨਾਂ ਨੇ ਪਹਿਲਾਂ ਕਿਸਾਨ ਭਰਾਵਾਂ ਦੇ ਉਲਟ ਬਹੁਤ ਟਿੱਪਣੀ ਕੀਤੀ ਉਹਦਾ ਰਿਜ਼ਲਟ ਖਾਮਿਆਜਾ ਨਿਕਲਿਆ ਸਾਡੀ ਸਤਿਕਾਰਯੋਗ ਬਜ਼ੁਰਗ ਮਾਤਾ ਜੀ ਬਾਰੇ ਕਹਿ ਕੇ ਕਿ ਇਹ ਦਿਹਾੜੀ 'ਚ ਆਉਂਦੇ ਆ ਉਹਦਾ ਬਹੁਤ ਵੱਡਾ ਰੋਸ ਹੋਇਆ ਫਿਰ 에ਅਰਪੋਰਟ ਦਾ ਇਨਸੀਡੈਂਟ ਹੋਇਆ ਹੁਣ ਐਮਰਜੈਂਸੀ ਥੋੜੇ ਲਈ ਪੈਸੇ ਕਮਾਉਣ ਦਾ ਜ਼ਰੀਆ ਹੋਣਾ ਮਗਰ ਤੁਸੀਂ ਆਪ ਦੇ ਪੈਸੇ ਕਮਾਉਣ ਦੇ ਜ਼ਰੀਏ ਚ ਪੰਜਾਬ ਨੂੰ ਜਾਂ ਪੰਜਾਬੀਆਂ ਨੂੰ ਜਾਂ ਸਿੱਖਾ ਦੀ ਭਾਵਨਾ ਨੂੰ ਠੇਸ ਨਾ ਪਹੁੰਚਾਓ ਮੌਲ ਨਾ ਖਰਾਬ ਕਰੋ ਰਵਨੀਤ ਮਿੱਤੂ ਦਾ ਬਿਆਨ ਦੇਖੋ ਤੁਸੀਂ ਇੰਨੀਆਂ ਖਬਰਾਂ ਮੇਰੇ ਸਵਾਲ ਕਈ ਪੁੱਛ ਲੇ ਪਤਾ ਨਹੀਂ ਇਹ ਰਵਨੀਤ ਮਿੱਤੂ ਵੀ ਭਗਵੰਤ ਦਾ ਯਾਰ ਹੀ ਆ ਆਕ ਤਾਂ ਇਹਨਾਂ ਦੀ ਬਰਾਬਰ ਦੀ ਹੈ ਇਹਨਾਂ ਸਭ ਤੋਂ ਗੂੜੀ ਦੋਸਤੀ ਹੈ ਇਹਨਾਂ ਮਗਰ ਰਵਨੀਤ ਬਿੱਟੂ ਜੀ ਨੂੰ ਮੈਂ ਪੁੱਛਣਾ ਇਹ ਚਾਹੂੰਗਾ ਜਿੱਥੇ ਮੈਂ ਤਾਂ ਉਹਨਾਂ ਦੇ ਇਸ ਬਿਆਨ ਨਾਲ ਸਹਿਮਤ ਨਹੀਂ ਮਗਰ ਜਿਹੜਾ ਇਹ ਬਿਆਨ ਦਿੱਤਾ ਗਿਆ ਇਹ ਇਟ ਰੇਜਸ ਕੁਐਸਚਨ ਔਨ ਰਵਨੀਤ ਬਿੱਟੂ ਇਟਸੈਲਫ ਰਵਨੀਤ ਬਿੱਟੂ ਦਾ ਅੱਜ ਵੀ ਸਮੁੱਚਾ ਪਰਿਵਾਰ ਤੇ ਰਵਨੀਤ ਬਿੱਟੂ ਆਪ ਤਿੰਨ ਵਾਰੀ ਐਮਪੀ ਉਸ ਕਾਂਗਰਸ ਪਾਰਟੀ ਚੋਂ ਬਣਿਆ ਤੇ ਉਸ ਰਾਹੁਲ ਗਾਂਧੀ ਦੇ ਚੋਲੇ ਗਾਉਂਦੇ ਰਹੇ ਆ ਜੇਸ ਰਾਹੁਲ ਗਾਂਧੀ ਨੂੰ ਅੱਜ ਇਹ ਕਹਿੰਦੇ ਅੱਤਵਾਦੀ ਨੰਬਰ 1 ਨੰਬਰ 1 ਟੈਰਰਿਸਟ ਹੈ ਤੇ ਰਾਤੋਂ ਰਾਤ ਤਾਂ ਬਣਿਆ ਨਹੀਂ ਫਿਰ ਇਹ ਬਣਾਉਣ 'ਚ ਤੇਰਾ ਕੀ ਯੋਗਦਾਨ ਸੀ ਤੂੰ ਆਪ ਦਾ 10 ਪਿਛਲੇ 20 ਸਾਲ ਦੀ ਕਾਰਗੁਜ਼ਾਰੀ ਕਿਉਂਕਿ ਜਿੰਨਾ ਮੀਆਂ ਮਿੱਠੂ ਇਹ ਰਾਹੁਲ ਗਾਂਧੀ ਦਾ ਸੀ ਜਦੋਂ ਤੈਨੂੰ ਯੂਥ ਦਾ ਪ੍ਰਧਾਨ ਬਣਾਇਆ ਜਦੋਂ ਤੇਰੀ ਟਿਕਟਕ ਦੇ ਲੁਧਿਆਣੇ ਤੋਂ ਕਦੇ ਅਨੰਦਪੁਰ ਸਾਹਿਬ ਤੋਂ ਕਦੋਂ ਕਿੱਥੋਂ ਬਣਾਈਆ ਜਾਂ ਜਿੰਨਾ ਪਾਰਲੀਮੈਂਟ ਦਾ ਟੇਬਲ ਮਾਰ ਮਾਰ ਥਾਪੀਆਂ ਜਿਹੜਾ ਉੱਥੇ ਡੈਂਟ ਪਾ ਤੇ ਤੋੜਤਾ ਰਾਹੁਲ ਗਾਂਧੀ ਦੇ ਪਿੱਛੇ ਕੋਈ ਭੋਲਿਆ ਦੂਜੀ ਗੱਲ ਜੇ ਉਹ ਹੈ ਟਰਨਿਸਟ ਨੰਬਰ 1 ਮੈਂ ਇਹਦੀ ਗੱਲ ਹੀ ਆਉਣਾ ਤੇ ਉਹਨੂੰ ਲੀਡਰ ਆਪੋਜੀਸ਼ਨ ਦੀ ਕੁਰਸੀ ਤੇ ਉਸ ਮਾਨਤਾ ਦਿੱਤੀ ਕਿਨੇ ਜੇ ਸਰਕਾਰ ਚ ਭਾਈ ਤੂੰ ਵਜ਼ੀਰ ਆ ਔਰ ਜੇ ਇਸ ਸਰਕਾਰ ਦੀ ਮੈਂਬਰ ਪਾਰਲੀਮੈਂਟ ਪਾਰਲੀਮੈਂਟ ਦਾ ਸਪੀਕਰ ਆ ਕਿ ਕੀ ਤੁਸੀਂ ਕਾਰਵਾਈ ਤੁਸੀਂ ਦਿੱਤੀ ਹੈ ਫਿਰ ਇਸ ਲਈ ਬਿੱਟੂ ਸਾਹਿਬ ਦੇ ਜਿਹੜੇ ਬਿਆਨ ਹੁੰਦੇ ਨਾ ਉਹ ਸੈਲਫ ਗੋਲ ਵਾਲੇ ਹੁੰਦੇ ਆ ਉਹ ਵੀ ਤੁਸੀਂ ਕੰਗਨਾ ਰਣੋਤ ਦਾ ਦੂਜਾ ਹੀ ਰੂਪ ਦੇਖੋ ਸਮਝੋ ਇਹ ਭਰਾ ਪਹਿਣ ਨੇ ਇਹਨਾਂ ਦੀ ਗੱਲ ਦਾ ਬਾਲਾ ਫਿਕਰ ਨਹੀਂ ਕਰੀਦਾ ਹੁੰਦਾ ਇਹ ਜਿੰਨਾ ਚੁੱਪ ਰਹੇ ਨੇ ਉਹਨਾਂ ਦੇਸ਼ ਦਾ ਭਲਾ ਤੇ ਪੰਜਾਬ ਦਾ ਭਲਾ ਥੈਂਕ ਯੂ